ਅੱਜ ਕਾਂਗਰਸ ਪਾਰਟੀ ਪੰਜਾਬ ਦੀਆਂ ਉਹਨਾਂ ਜਿਹੜੇ ਸਾਡੇ ਬੱਚੇ ਮਾਰੇ ਗਏ ਸਾਡੇ ਮਾਮਾ ਮਾਰਿਆਂ ਗਏ ਜਾਂ ਸਾਡੇ ਕਿਸਾਨ ਮਾਰੇ ਗਏ ਸਾਡੇ ਮਜ਼ਦੂਰ ਮਾਰੇ ਗਏ ਉਹਨਾਂ ਤੇ ਰਾਜਨੀਤੀ ਕਰ ਰਹੀ ਹੈ ਲਾਸ਼ਾਂ ਦੇ ਇਹ ਕੀ ਗੱਲਾਂ ਬੋਲਦੇ ਨੇ ਕਿ ਕਾਂਗਰਸ ਪਾਰਟੀ ਬੋਲ ਰਹੀ ਆ ਕਿ ਫੰਡ ਦਾ ਦਿਓ ਪੈਸਾ ਨਾ ਦਿਓ ਇਹ ਸੱਚ ਕਰਦਾ ਕਿ ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਦੇ ਉੱਤੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਲਾਛਾਂ ਦੇ ਉੱਤੇ ਰਾਜ ਕੀਤਾ ਦिए ਸਰ ਪੰਜਾਬ ਜਾਣ ਦਾਗਾ ਝੂਠ ਬੋਲਣ ਦਾ ਜੋ ਵੀ ਕੁਝ ਚਿਹਰ ਦੀ ਇਜਾਜ਼ਤੋ ਬਿਨਾਂ ਕਿਹਾ ਗਿਆ ਹੈ ਉਹ ਰਿਕਾਰਡ ਨਾ ਕੀਤਾ ਜਾਵੇ ਇਹ ਇਹ ਭਾਰਤੀ ਜਨਤਾ ਪਾਰਟੀ ਦਾ ਝੰਡਾ ਇਹ ਭਾਰਤੀ ਜਨਤਾ ਪਾਰਟੀ ਦੇ ਝੰਡਾ ਇੱਥੇ ਰਹਿਗੇ ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਦੋ ਬੰਦੇ ਦਿਕਰ ਸਾਹਿਬ ਪਲੀਜ਼ ਭਾਰਤੀ ਜਨਤਾ ਪਾਰਟੀ ਮੈਂ ਸਾਰੇ ਮਾਰਜ ਮੈਂਬਰ ਸਾਹਿਬ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੀ ਸੀਟ ਤੇ ਬੈਠਣ ਆਪਣੀ ਆਪਣੀ ਸੀਟ ਤੇ ਬੈਠਣ ਇਹ ਜੰਟ ਖੜੇ ਹੋ ਕੇ ਬੋਲ ਰਹੇ ਨੇ ਇਹ ਪੰਜਾਬ ਦੇ ਠੀਕ ਹੈ ਆਪਾਂ ਬੈਸ ਦੀ ਕਰ ਰਿਹਾ ਤੁਸੀਂ ਗੱਲ ਮੋਦੀ ਦੀ ਕਰ ਰਹੇ ਹੋਗੇ ਰਾਣਾ ਆਪਾਂ ਬੈਸ ਨੂੰ ਅੱਗੇ ਤੋਰਿਏ ਤੁਸੀਂ ਪੰਜਾਬ ਦੀ ਗੱਲ ਕਰ ਰਿਹਾ ਤੁਸੀਂ ਮੋਦੀ ਸਾਹਿਬ ਦੀ ਗੱਲ ਕਰ ਰਹੇ ਹੋ ਕਿਉਂ ਡਰਦੇ ਹੋ ਚਿਹਰੋ ਡੈਸ਼ ਕਰੋ ਇਹ ਪੰਜਾਬ ਮੰਤਰੀ ਜੀ ਚਿਹਰੋ ਡੈਸ਼ ਕਰੋ ਸਪੀਕਰ ਸਾਹਿਬ ਦਰਿਆਵਾਂ ਦੇ ਆਲੇ-ਦੁਆਲੇ ਸਸਤੀ ਜ਼ਮੀਨ ਕਿਉਂ ਖਰੀਦੀ ਆ ਗਰੀਬ ਕਿਸਾਨਾਂ ਨੇ ਜ਼ਮੀਨ ਕਿਉਂ ਖਰੀਦੀ ਆ ਮੈਸਟਰ ਬਾਜਪਾ ਨੇ ਇਹਨਾਂ ਲੋਕਾਂ ਨੇ ਸਸਤੀਆਂ ਜ਼ਮੀਨਾਂ ਖਰੀਦ ਕੇ ਕਰਦੇ ਨਹੀਂ ਮਾਈਨਿੰਗ ਕਰਨ ਦੇ ਨਹੀਂ ਇਹ ਪੂਰਾ ਪੰਜਾਬ ਜਾਣਦਾਗਾ ਕਾਂਗਰਸ ਪਾਰਟੀ ਦਾ ਅੱਜ ਲੋਕ ਵਿਰੋਧੀ ਚਿਹਰਾ ਪੰਜਾਬ ਦੇ ਸਾਹਮਣੇ ਨੰਗਾ ਹੋ ਗਿਆ ਬੈਠੋ ਤੁਸੀਂ ਭੋੜੇ ਪਾੜੇ ਕਿਸਾਨਾਂ ਨੂੰ ਭੋੜੇ ਪਾੜੇ ਕਿਸਾਨਾਂ ਨੂੰ ਲੁੱਟਦਾ ਤੁਸੀਂ ਲੋਕ ਤੋ ਸਾਰੇ ਲੋਕ ਮਾਇਨੇ ਕਰਦੇ ਮਹਾਰਾ ਇਹ ਸਾਰਾ ਪੰਜਾਬ ਜਾਣਦਾ